Nawanshahr Doaba YouTube channel ਤੇ ਤੁਸੀਂ ਦੇਖ ਰਹੇ ਹੋ, ਪਿੰਡ ਐਮਾ ਚਾਹਲ ਦੇ ਵਾਸੀਆਂ ਨੇ ਅੱਜ ਸਵੇਰੇ ਖੇਤਾਂ ਵਿੱਚ ਟਰਾਂਸਫਾਰਮ ਚੋਰੀ ਕਰਨ ਆਏ ਦੋ ਚੋਰਾਂ ਨੂੰ ਸਕੋਰਪੀਓ ਗੱਡੀ ਸਮੇਤ ਹੀ ਕਾਬੂ ਕਰ ਲਿਆ ਤੇ ਪੁਲਿਸ ਨੂੰ ਫੜਾ ਦਿੱਤਾ। ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਕਾਠਗੜ੍ਹ ਦੇ ਨਾਲ ਲੱਗਦੇ ਪਿੰਡ ਐਮਾ ਚਾਹਲ ਅਤੇ ਵੱਖ-ਵੱਖ ਪਿੰਡਾਂ ਵਿਖੇ ਅੱਜ ਸਵੇਰੇ ਟਰਾਂਸਫਾਰਮ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਪਿੰਡ ਐਮਾ ਚਾਹਲ ਦੇ ਵਾਸੀਆਂ ਨੇ ਕਾਬੂ ਕਰ ਲਿਆ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਾ ਹੋਏ ਐਮਾ ਚਾਹਲ ਦੇ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ, ਬਹੁਤ ਸਮਾਂ ਹੋ ਗਿਆ, ਕਾਫੀ ਸਮੇਂ ਤੋਂ ਉਹਨਾਂ ਦੇ ਪਿੰਡ ਵਿੱਚ ਟਰਾਂਸਫਾਰਮ ਲਗਾਤਾਰ ਚੋਰੀ ਹੋ ਰਹੇ ਹਨ ਅਤੇ ਉਹਨਾਂ ਦੱਸਿਆ ਕਿ ਪਿੰਡ ਐਮਾ ਚਾਹਲ ਵਿਖੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਰਾਤ ਵੇਲੇ ਪਿੰਡ ਵਿੱਚ ਘੁੰਮ ਰਹੀ ਸੀ, ਤਾਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਦੋਂ ਗੱਡੀ ਨੂੰ ਘੇਰ ਲਿਆ ਵੀ ਜਿਨ੍ਹਾਂ ਦਾ ਨੁਕਸਾਨ ਹੋਣਾ, ਜਿਨ੍ਹਾਂ ਦੀ ਮਿਹਨਤ ਦੀ ਕਮਾਈ ਹੈਗੀ ਆ, ਫਸਲਵਾੜੀ ਨੂੰ ਪਾਣੀ ਲਾਣਾ ਆ, ਤੇ ਉਹਨਾਂ ਦਾ ਜਿਹੜਾ ਨੁਕਸਾਨ ਆ, ਚੋਰ ਮਿੰਟਾਂ ਸਕਿੰਟਾਂ ਵਿੱਚ ਟਰਾਂਸਫਾਰਮ ਚੋਰੀ ਕਰਕੇ ਲੈ ਜਾਂਦੇ ਆ, ਉਹਦੇ ਵਿੱਚੋਂ ਤੇਲ ਕੱਢ ਕੇ ਲੈ ਜਾਂਦੇ ਹੈਗੇ ਆ, ਤੇ ਫਿਰ ਪਿੰਡ ਵਾਸੀਆਂ ਨੇ ਤਾਂ ਪਰੇਸ਼ਾਨ ਹੋਣਾ ਹੀ ਹੋਣਾ ਸੀ ਤੇ ਉਹਨਾਂ ਨੇ ਫਿਰ ਇਕੱਠੇ ਵੀ ਹੋਣਾ ਸੀਗਾ। ਜਦੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਦੋਂ ਗੱਡੀ ਨੂੰ ਘੇਰਿਆ ਤਾਂ ਗੱਡੀ ਦੇ ਵਿੱਚ ਦੋ ਟਰਾਂਸਫਰ ਚੋਰੀ ਕਰਨ ਆਏ। ਦੋ ਟਰਾਂਸਫਰ ਨਹੀਂ, ਮਤਲਬ ਕਿ ਦੋ ਵਿਅਕਤੀ ਜਿਹੜੇ ਟਰਾਂਸਫਾਰਮ ਚੋਰੀ ਕਰਨ ਆਏ, ਤਾਂ ਉਹਨਾਂ ਨੇ ਉਹਨਾਂ ਨੂੰ ਕਾਠਗੜ੍ਹ ਪੁਲਿਸ ਨੂੰ ਇਤਲਾਹ ਦਿੱਤੀ ਤੇ ਮੌਕੇ ਤੇ ਪੁਲਿਸ ਆਈ ਅਤੇ ਉਹਨਾਂ ਚੋਰਾਂ ਨੂੰ ਸਕੋਰਪੀਓ ਗੱਡੀ ਸਮੇਤ ਦੋ ਚੋਰਾਂ ਨੂੰ ਕਾਬੂ ਕਰ ਲਿਆ। ਪਿੰਡ ਦੇ ਲੋਕੀ ਤੇ ਬੜੇ ਦੁਖੀ ਹੋ ਗਏ, ਬੜੇ ਪਰੇਸ਼ਾਨ ਹੋ ਗਏ, ਯਾਰ ਕੀ ਕਰੀਏ, ਇਹਨਾਂ ਦਾ ਚੋਰਾਂ ਦਾ ਨਾ ਤੇ ਕੋਈ ਦੀਨ ਧਰਮ ਆ, ਨਾ ਕੋਈ ਇਹਨਾਂ ਦਾ ਮਜ਼ਹਬ ਲੱਗਦਾ ਹੈਗਾ ਆ, ਇਹ ਤੇ ਇਨਸਾਨੀਅਤ ਹੀ ਭੁੱਲ ਚੁੱਕੇ ਹੈਗੇ ਆ ਕਿ ਟਰਾਂਸਫਾਰਮ ਜਿਹੜਾ ਲੱਗਾ ਆ ਕਿਸਾਨ ਦਾ, ਅਗਰ ਟਰਾਂਸਫਾਰਮ ਹੀ ਚੋਰੀ ਹੋ ਜਾਊਗਾ ਤੇ ਉਹ ਫਿਰ ਜਿਹੜਾ ਟਰਾਂਸਫਾਰਮ ਦਾ ਚੋਰੀ ਹੋ ਜਾਂਦਾ, ਪਾਣੀ ਤਾਂ ਅਕਸਰ ਲੈਣਾ ਆ ਨਾ, ਤੇ ਉਹਨਾਂ ਦੀ ਜਿਹੜੀ ਫਸਲਵਾੜੀ ਕਿੰਨੀ ਖਰਾਬ ਹੁੰਦੀ ਆ। ਪਰ ਖੈਰ ਚੋਰਾਂ ਨੂੰ ਇਸ ਦੇ ਨਾਲ ਕੀ ਮਤਲਬ ਆ, ਉਹਨਾਂ ਨੇ ਤੇ ਚੋਰੀ ਕਰਨਾ ਆ, ਭੰਗ ਦੇ ਭਾੜੇ ਵੇਚ ਦੇਣਾ ਆ। ਆਏ ਦਿਨ ਤੁਸੀਂ Nawanshahr Doaba YouTube channel ਤੇ ਅਜਿਹੀਆਂ ਖਬਰਾਂ ਦੇਖਦੇ ਹੋ ਤੇ ਸਾਡੇ ਬਹੁਤ ਸਾਰੇ ਚੈਨਲ ਜਿਹੜੇ ਆ ਉਹ ਵੀ ਇਸ ਤਰ੍ਹਾਂ ਦੀਆਂ ਖਬਰਾਂ ਲਗਾਉਂਦੇ ਰਹਿੰਦੇ ਹੈਗੇ ਆ। ਚੋਰ ਬੇਸ਼ੱਕ ਫੜੇ ਜਾਂਦੇ ਆ, ਪਰ ਅਗਰ ਕਾਨੂੰਨ ਇੰਨਾ ਜ਼ਿਆਦਾ ਸਖਤ ਸਖਤ ਕਰ ਦਿੱਤਾ ਜਾਵੇ, ਜੇ ਕੋਈ ਲੁੱਟਖੋਹ ਕਰਦਾ ਆ ਜਾਂ ਕੋਈ ਵਾਰਦਾਤ ਕਰਦਾ ਆ ਜਾਂ ਕੋਈ ਕਿਸੇ ਦਾ ਕਤਲ ਕਰਦਾ ਆ ਜਾਂ ਮਤਲਬ ਇਹੋ ਜਿਹੀਆਂ ਵਾਰਦਾਤਾਂ ਕਰਦੇ ਹੈਗੇ, ਜਾਂ ਨਸ਼ੇ ਵਾਲੇ ਬੇਸ਼ੱਕ ਕਿਉਂ ਨਾ ਹੋਣ, ਜਿਹੜੀਆਂ ਵਾਰਦਾਤਾਂ ਕਰਦੇ ਆ ਉਹਨਾਂ ਦੇ ਲਈ ਕੋਈ ਐਸਾ ਕਾਨੂੰਨ ਹੋ ਜਾਣਾ ਚਾਹੀਦਾ ਕਿ ਉਹ ਆਪਣੀ ਜ਼ਮਾਨਤ ਤੱਕ ਨਾ ਕਰਾ ਸਕਣ।
ਜਦੋਂ ਉਹਨਾਂ ਨੂੰ ਪਤਾ ਹੋਏਗਾ ਕਿ ਪਹਿਲੀ ਚੋਰੀ ਦੇ ਉੱਪਰ ਪੰਜ ਸਾਲ, ਦੂਜੀ ਚੋਰੀ ਤੇ ਦਸ ਸਾਲ ਤੇ ਪੰਦਰਵੀਂ ਚੋਰੀ ਦੇ ਮਤਲਬ ਤੀਜੀ ਚੋਰੀ ਦੇ ਉੱਪਰ ਸਿੱਧੀ ਉਮਰ ਕੈਦ ਹੋਣੀ ਆ, ਤੇ ਕਿਹਦੀ ਮਜਾਲ ਹੋਏਗੀ ਕਿ ਭਾਈ ਚੋਰੀ ਕਰੇਗਾ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਜ਼ਮਾਨਤਾਂ ਛੇਤੀ ਛੇਤੀ ਹੋ ਜਾਂਦੀਆਂ, ਆ ਕੇ ਫਿਰ ਉਹ ਕੰਮ ਧੰਦਾ ਆਪਣਾ ਕਰਨ ਲੱਗ ਪੈਂਦੇ ਆ। ਸਾਡੀ ਰਿਕੁਐਸਟ ਆ ਸਰਕਾਰ ਨੂੰ, ਕਾਨੂੰਨ ਦੇ ਵਿੱਚ ਜਿੱਥੇ ਲੋਕਾਂ ਦਾ ਭਲਾ ਹੋ ਸਕੇ, ਉਸ ਕਾਨੂੰਨ ਦੇ ਵਿੱਚ ਜਿਹੜੀ ਆ ਕਿ ਥੋੜ੍ਹੀ ਸੋਧ ਕਰ ਦੇਣੀ ਚਾਹੀਦੀ ਆ, ਤਾਂ ਜੋ ਇਹ ਵਾਰਦਾਤਾਂ ਕਰਨ ਵਾਲੇ ਜਿਹੜੇ ਆ ਬੇਖੌਫ ਹੋ ਕੇ ਜੋ ਅੱਜ ਕੱਲ੍ਹ ਵਾਰਦਾਤਾਂ ਕਰ ਰਹੇ ਆ, ਇਹਨਾਂ ਦਾ ਡਰ ਬਣਿਆ ਰਹੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਰਿਪੋਰਟ, ਤੇ ਵੀਡੀਓ ਚੱਲਦੇ ਚੱਲਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਸ਼ੇਅਰ ਕਰ ਦਿਓ। ਆਪਣੇ ਘਰ ਦੇ ਜਿੰਨੇ ਵੀ ਮੋਬਾਈਲ ਹੈਗੇ ਆ ਉਹਨਾਂ ਤੇ ਇਹ ਖਬਰ ਭੇਜੋ, ਭੇਜ ਕੇ ਸਾਰਿਆਂ ਨੂੰ ਕਹੋ ਕਿ ਭਾਈ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਲਗਾਤਾਰ ਟਰਾਂਸਫਾਰਮਾਂ ਦੀਆਂ ਚੋਰੀਆਂ, ਹੋਰ ਕਿਸੇ ਦਾ ਇੰਜਣ ਖੁੱਲ੍ਹ ਗਿਆ, ਕੁਛ ਹੋਰ ਖੁੱਲ੍ਹ ਗਿਆ, ਚੋਰੀਆਂ ਬਹੁਤ ਦੇਰ ਤੋਂ ਹੋ ਰਹੀਆਂ ਸਨ ਅਤੇ ਉਹਦੇ ਵਿੱਚ ਸਾਰਾ ਏਰੀਆ ਜਾਗਰੂਕ ਹੋਇਆ ਪਿਆ ਤਾ ਅਤੇ ਧਿਆਨ ਕਰਦੇ ਤੇ ਵੀ ਹੋ ਕਿਆ ਰਿਹਾ ਹੈ। ਅਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਅਤੇ ਦੋ ਬੰਦੇ ਵੀ ਫੜ ਲਏ। ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਪਏ ਇਹਨਾਂ ਸ਼ਰਾਰਤੀ ਜਿਹੜੇ ਚੋਰ ਅਨਸਰ ਹੈ, ਇਹਨਾਂ ਦੇ ਪੁੱਛ ਪੜਤਾਲ ਕਰਕੇ ਜਿਹੜਾ ਸਮਾਨ ਹੈ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ।
ਇਹ ਜਿਹੜੇ ਬੰਦੇ ਫੜੇ ਆ, ਕੋਈ ਬਾਹਰ ਦੇ, ਕੋਈ ਲੋਕਲ ਬੰਦਾ ਵੀ ਹੋ ਸਕਦਾ, ਕੋਈ ਆਈਡੀਆ ਤੁਹਾਡਾ?
ਹਾਂ, ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਕਰਕੇ।
ਜਿੱਦਾਂ ਉੱਥੇ ਰੌਲਾ ਪਾ ਰਹੇ ਸੀ ਵੀ ਲੋਕਲ ਬੰਦਾ ਵੀ।
ਹਾਂਜੀ ਹਾਂਜੀ ਹਾਂ, ਲੋਕਲ ਬੰਦੇ ਵੀ ਵਿੱਚ ਹੋਣਗੇ। ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ, ਉੱਥੇ ਅਸੀਂ ਆਧਾਰ ਕਾਰਡ 'ਤੇ ਦੇਖਿਆ ਤਾਂ ਕੋਈ ਵਿਜੇ ਕੁਮਾਰ ਨਾਮ ਹੈ ਇੱਕ ਦਾ, ਇੱਕ ਸ਼ਾਇਦ ਹੋਰ ਕਿਆ ਨਾਮ ਤਾਂ ਉਹ ਧਿਆਨ 'ਚ ਨਹੀਂ ਹੈ। ਇਹਨਾਂ ਦੇ ਕੋਲ ਪ੍ਰੂਫ ਹੈਗੇ ਆ, ਆਧਾਰ ਕਾਰਡ, ਪੈਨ ਕਾਰਡ ਇਹਨਾਂ ਦੇ ਕੋਲ ਹੈ। ਰੋਪੜ ਦਾ ਐਡਰੈਸ ਹੈ, ਵਾਰਡ ਨੰਬਰ ਚੌਦਾਂ ਔਰ ਪੰਦਰਾਂ।
ਉਹ ਤਾਂ ਨਕਲੀ ਆ ਜੀ, ਨਕਲੀ ਆ ਉਹ ਤਾਂ,
ਹੈਂ? ਉਹ ਹੁਣ ਪੁ- ਉਹ ਹੋ ਸਕਦਾ ਜੀ, ਉਹ ਨਕਲੀ ਵੀ ਹੋ ਸਕਦਾ।
ਹਾਂ, ਨਕਲੀ ਹੋ ਸਕਦਾ। ਹਾਂ, ਨਕਲੀ ਹੋ ਸਕਦਾ।
ਬਾਕੀ ਪੁ- ਪੁਲਿਸ ਪ੍ਰਸ਼ਾਸਨ ਜਾਂ ਐਸਐਚਓ ਸਾਹਿਬ ਤੋਂ ਅਸੀਂ ਹੈਂ?
ਕਿਉਂਕਿ ਇੱਕ ਬੰਦਾ ਜਿਹੜਾ ਹੈਗਾ ਗੁਜਰਾਤੀ ਆ ਜੀ ਉਹਦੇ ਵਿੱਚ, ਇੱਕ ਬੰਦਾ ਗੁਜਰਾਤੀ ਆ ਉਹਦੇ ਵਿੱਚ।
ਠੀਕ ਹੈ ਸਰ, ਉਹ ਤਾਂ
ਹਾਂਜੀ।
ਇਹ ਭਿੰਡਰ ਸਾਹਿਬ, ਇਹ ਜਿਹੜਾ ਅੱਜ ਪਿਛਲੇ ਦਿਨਾਂ ਤੋਂ ਮੋਟਰ ਆਪਣਾ ਟਰਾਂਸਫਾਰਮ ਚੋਰੀ ਦਾ ਸੀਗਾ ਵਾਕਿਆ, ਅੱਜ ਕੀ ਹੋਇਆ? ਜਿਵੇਂ ਤੁਸੀਂ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ।
ਅੱਜ ਇਹ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ, ਇਹ ਉਤਰੀ ਤਾਜੋਵਾਲ ਤੋਂ। ਤਾਜੋਵਾਲ ਤੋਂ ਕੁਝ ਬੰਦਿਆਂ ਨੇ ਇਹ ਗੱਡੀ ਦੇਖੀ। ਉਹਨਾਂ ਨੇ ਇਹ ਜਿਹੜੇ ਸਾਡੇ ਏਰੀਏ ਦੇ ਬੰਦੇ ਆ, ਇਹਨਾਂ ਨੂੰ ਫੋਨ ਕਰਦੇ ਵੀ ਸਾਡੇ ਏਰੀਏ ਦੇ ਵਿੱਚ ਪਹਿਲਾਂ ਸੱਤ ਅੱਠ ਜਿਹੜੇ ਸੀਗੇ ਟਰਾਂਸਫਾਰਮਰ ਉਹ ਚੋਰੀ ਹੋ ਗਈ, ਜਿਨ੍ਹਾਂ ਦੇ ਵਿੱਚ ਕਿ ਸਾਡਾ ਚੌਵੀ ਔਰ ਪੱਚੀ ਦੀ ਰਾਤ ਨੂੰ ਸਾਡਾ ਵੀ ਟਰਾਂਸਫਰ ਜਿਹੜਾ ਆ ਉਹ ਰਾਤ ਨੂੰ ਚੋਰੀ ਹੋਇਆ, ਜਿਹਦੀ ਕਿ ਇਤਲਾਹ ਅਸੀਂ ਕਾਰਗੜ ਥਾਣੇ ਦੇ ਵਿੱਚ ਦਿੱਤੀ ਹੋਈ ਹੈ। ਔਰ ਲੈ ਇੱਧਰ ਜਿਹੜੇ ਕੀ ਮੁੰਡਾ ਜਿਹੜਾ ਦੇਖੀ ਇਹਨਾਂ ਨੇ ਗੱਡੀ।
ਚਰਨਜੀਤ। ਲਗਭਗ ਸਾਨੂੰ ਮਹੀਨੇ ਦੇ ਕ- ਕਰੀਬ ਹੋ ਗਿਆ ਅਸੀਂ ਇਸ ਗੱਡੀ ਦੀ ਭਾਲ ਕਰ ਰਹੇ ਹਾਂ।
ਹਾਂ
ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ, ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਾਹਿਬ ਨੂੰ ਵੀ ਇੱਥੇ ਭੇਜੀ ਹੈ। ਇਹ ਗੱਡੀ ਸਾਡੇ ਕੋਲ ਰਾਤ ਨੂੰ ਆਉਂਦੀ ਹੈ ਕਿ ਬੰਦੇ ਲਾਹ ਕੇ ਜਾਂਦੀ ਲਗਭਗ ਦਸ ਸਾਢੇ ਦਸ ਵਜੇ। ਉਹ ਤੋਂ ਬਾਅਦ ਫਿਰ ਇਹ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਕਰਿਆ, ਢਾਈ ਵਜੇ ਗੱਡੀ ਦੁਬਾਰਾ ਵਾਪਸ ਆਉਂਦੀ ਹੈ। ਇਹਨੂੰ ਗੱਡੀ ਨੂੰ ਸਾਨੂੰ ਭਾਲਦੇ ਨੂੰ ਲਗਭਗ ਮਹੀਨਾ ਹੋ ਚੱਲਿਆ, ਮਹੀਨਾ ਡੇਢ ਮਹੀਨਾ। ਤੇ ਅੱਜ ਅਸੀਂ ਦੇਖਿਆ ਸੀ ਬੰਦਿਆਂ ਅਸੀਂ ਰਾਤ ਨੂੰ ਬੰਦੇ ਸੀਗੇ ਰੋਡ ਦੇ ਉੱਪਰ ਘੁੰਮਣ ਵਾਲੇ ਸਾਡੇ ਛੱਡੇ, ਉਹਨਾਂ ਨੇ ਸਾਨੂੰ ਦੱਸਿਆ ਵੀ ਗੱਡੀ ਮੰਡ ਨੂੰ ਉਤਰੇ। ਅਸੀਂ ਇਹਨਾਂ ਦਾ ਪਿੱਛਾ ਕਰਿਆ, ਦੋ ਗੱਡੀਆਂ ਮੂਹਰੇ ਲਾਈਆਂ, ਦੋ ਪਿੱਛੇ ਲਾਈਆਂ। ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ, ਗੱਡੀ ਦੇ ਵਿੱਚ ਟਰਾਂਸਫਾਰਮਰ ਦਾ ਸਮਾਨ ਵਿੱਚ ਡਿੱਗਿਆ ਹੋਇਆ। ਜਿਹੜੇ ਬਾਕੀ ਦੇ ਬੰਦੇ ਇਹਨਾਂ ਦੇ ਨਾਲ ਦੇ ਸਾਨੂੰ ਨਹੀਂ ਲੱਭ, ਦੋ ਬੰਦੇ ਸਾਡੇ ਹੱਥ ਲੱਗੇ ਜੀ।
ਕਿੰਨੇ ਕੁ ਟਰਾਂਸਫਾਰਮਰ ਜਿਹੜੇ ਚੋਰੀ ਹੋ ਚੁੱਕੇ ਨੇ?
ਟਰਾਂਸਫਾਰਮਰ ਲਗਭਗ ਵੈਸੇ ਤਾਂ ਸਾਡੇ ਨੇੜੇ ਨੇੜੇ ਹੋਊਗੀ ਲਗਭਗ ਵੀਹ ਟਰਾਂਸਫਾਰਮਰ, ਜਿਹੜੇ ਸਾਡਾ ਅਸੀਂ ਇੱਥੇ ਖੜੇ ਹਾਂ ਸਾਢੇ ਛੇ ਸੱਤ ਟਰਾਂਸਫਾਰਮਰ।
ਹਾਂ,
ਜਿੱਦਾਂ ਅੱਜ ਇਹਨਾਂ ਨੇ ਤੁਸੀਂ ਕਾਰ ਫੜੀ ਹੈ, ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟਰਾਂਸਫਾਰਮ ਖੋਲਣ ਆਏ ਹੋਣਗੇ ਜਾਂ ਕੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ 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 ਸਾਨੂੰ ਪੱਕੀ ਹੁਣ ਅੱਜ ਸਾਨੂੰ ਪੱਕੀ ਸ਼ੱਕ ਆ। ਹੁਣ ਅਸੀਂ ਲਗਭਗ ਦੋ ਘੰਟੇ ਤੋਂ ਬਾਅਦ ਜਾ ਕੇ ਖੇਤਾਂ ਨੂੰ ਦੇਖਾਂਗੇ, ਫਿਰ ਸਾਨੂੰ ਪਤਾ ਲੱਗੇਗਾ। ਫਿਰ ਅਸੀਂ ਜਾ ਕੇ ਦੇਖਦੇ ਹਾਂ ਕਿਹਦਾ ਕਿਹਦਾ ਟਰਾਂਸਫਾਰਮਰ ਤਾਰਿਆ, ਕੀ ਚੱਕਰ। ਸਾਡੀ ਅੱਗੇ ਨਾਲ ਜੰਦਾ ਤੋੜ ਕੇ ਮੋਟਰ ਵੀ ਉੱਥੋਂ ਕੱਢੀ ਆ ਤੇ ਹੋਰ ਵੀ ਸਮਾਨ ਮੋਟਰ ਦੇ ਅੰਦਰੋਂ ਚੱਕ ਕੇ ਲੈ ਕੇ ਗਏ ਆ।
ਜਦ ਤੁਸੀਂ ਫੜਿਆ ਇਹਨਾਂ ਨੇ ਮਤਲਬ ਦ- ਦੱਸਿਆ ਕਿੱਥੇ ਦੇ ਬੰਦੇ?
ਨਹੀਂ, ਅੱਜ ਅਸੀਂ ਗੱਡੀ ਘੇਰੀ, ਹੁਣ ਬੰਦੇ ਚੱਕਣ ਆਏ ਸੀਗੇ, ਉਹ ਸਮਾਨ ਇਕੱਠਾ ਕਰਨ ਆਏ ਸੀ। ਕਿਸੇ ਕੈਮਰੇ ਦਾ ਰਿਕਾਰਡ ਤੋਂ ਲਈ ਆ ਨਾ। ਇਹ ਗੱਡੀ ਜਦੋਂ ਆਉਂਦੀ ਹੈ, ਇਹ ਦੋ ਵੱਜ ਕੇ ਮੰਨ ਲਓ ਪ- ਮੰਨ ਨੂੰ ਪੱਚੀ ਮਿੰਟ ਤੋਂ ਆਉਂਦੀ ਹੈ ਤੇ ਵੀਹ ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਹੈ।
ਨਹੀਂ, ਇਹਨਾਂ ਨੇ ਮਤਲਬ ਤੁਹਾਨੂੰ ਜਾਣਕਾਰੀ ਦਿੱਤੀ ਕਿੱਥੇ ਦੇ ਰਹਿਣ ਵਾਲੇ ਆ, ਕਿਆ ਹੈਗਾ?
ਨਹੀਂ, ਸਾਨੂੰ ਨਹੀਂ ਦਿੱਤੀ, ਹੁਣ ਇੱਥੇ ਪਤਾ ਲੱਗੂ, ਸਾਨੂੰ ਕੁਝ ਨਹੀਂ ਪਤਾ। ਅਸੀਂ ਪ੍ਰੂਫ ਇਹਨਾਂ ਦੇ ਕੋਲ ਜ਼ਰੂਰ ਦੇਖਿਆ, ਰੋਪੜ ਦੇ ਪ੍ਰੂਫ ਇਹਨਾਂ ਦੇ ਕੋਲ ਹੈਗੇ ਆ, ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ। ਅਸੀਂ ਤਾਂ ਪੁਲਿਸ ਦੇ ਹਵਾਲੇ ਕਰਦੇ ਹੁਣ ਤੇ ਹੁਣ ਇਹ ਪੁਲਿਸ ਵਾਲੇ ਪੁੱਛਣਗੇ। ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੂ ਅੱਜ ਰਾਤ ਨੂੰ ਇਹਨਾਂ ਨੇ ਕੀ ਕੀ ਕਰਿਆ। ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ, ਸਾਡੇ ਕੋਲ ਇਹਦੇ ਰਿਕਾਰਡ ਬਕਾਇਦਾ ਪਏ ਆ, ਕੈਮਰਿਆਂ ਦਾ ਰਿਕਾਰਡ ਸਾਡੇ ਕੋਲ ਪਿਆ, ਫੋਟੋ ਸਾਡੇ ਕੋਲ ਪਈਆਂ। ਹਾਂਜੀ,
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਨਾਲ ਦੇ ਜਿਹੜੇ ਬੰਦੇ ਫੜੇ ਜਾਣ, ਉਹਨਾਂ ਦੇ ਉੱਪਰ ਕੋਈ ਕਾਰਵਾਈ ਸਖਤ ਕੀਤੀ ਜਾਵੇ ਤੇ ਇਹਦਾ ਇਹਦਾ ਇਹ ਇਹ ਸਮਾਨ ਬਰਾਮਦ ਕੀਤਾ ਜਾਵੇ, ਗੱਡੀ ਦਾ ਹੀ ਪਤਾ ਲੱਗਿਆ ਜਾਵੇ ਗੱਡੀ ਕਿਹਦੀ ਹੈ।
ਸਮਾਨ ਬਰਾਮਦ ਕੀਤਾ ਇਹਨਾਂ ਕੋਲ।
ਇਹ ਗੱਡੀ ਦੇ ਉੱਪਰ ਵੀ ਕੁਝ ਨਹੀਂ ਸਾਨੂੰ ਲੱਭ ਰਿਹਾ ਵੀ ਗੱਡੀ ਕਿਸੇ ਦੇ ਨਾਮ ਤੇ ਹੈ ਜਾਂ ਕੀ ਹੈ। ਕੋਈ ਪ੍ਰੂਫ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ।
ਹੋਰ ਤਾਂ ਨਹੀਂ ਕੋਈ ਹੈ? ਉਹ?